ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਕਲਿਆਣਪੁਰ ਵਿੱਚ ਪਹਿਲਾ ਬਾਸਕਟਬਾਲ ਟੂਰਨਾਮੈਂਟ ਮਾਤਾ ਅਮਰਜੀਤ ਕੌਰ ਦੀ ਯਾਦ ਵਿੱਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਪੰਜਾਬ ਪੁਲਿਸ ਦੇ ਇੰਸਪੈਕਟਰ ਮਨਜੀਤ ਸਿੰਘ ਨੱਤ। ਸਕੂਲੀ ਬੱਚਿਆਂ ਅਤੇ ਸਕੂਲ ਦੇ ਚੇਅਰਮੈਨ ਸਰਪੰਚ ਕਲਿਆਣਪੁਰ ਤਰਸੇਮ ਸਿੰਘ ਨੇ ਇੰਸਪੈਕਟਰ ਮਨਜੀਤ ਸਿੰਘ ਨੂੰ ਫੁੱਲਾਂ ਦਾ ਬੁੱਕਾ ਦੇ ਕੇ ਸਕੂਲ ਵਿੱਚ ਪਹੁੰਚਣ ਤੇ welcome ਕੀਤਾ। ਮੈਚ ਸ਼ੁਰੂ ਕਰਨ ਤੋਂ ਪਹਿਲਾਂ ਸਕੂਲੀ ਬੱਚਿਆਂ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਸ਼ਬਦ ਕੀਰਤਨ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਦੇ ਐਮਡੀ ਸੁਰਜੀਤ ਸਿੰਘ ਨੇ ਦੱਸਿਆ ਕਿ ਇਹ ਬਾਸਕਟਬਾਲ ਟੂਰਨਾਮੈਂਟ ਫਾਊਂਡਰ ਚੇਅਰਪਰਸਨ ਸਵਰਗਵਾਸੀ ਮਾਤਾ ਅਮਰਜੀਤ ਕੌਰ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਸਕੂਲ ਦੇ ਵਿੱਚ ਟੀਮਾਂ ਪਹੁੰਚੀਆਂ ਹਨ, ਜਿਸ ਵਿੱਚ ਪਹਿਲਾ ਸਥਾਨ ਹਾਸਲ ਕਰਨ ਵਾਲੀ ਟੀਮ ਨੂੰ 15,000 ਰੁਪਏ ਅਤੇ ਦੂਸਰਾ ਸਥਾਨ ਹਾਸਲ ਕਰਨ ਵਾਲੀ ਟੀਮ ਨੂੰ 10,000 ਰੁਪਏ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੀ ਟੀਮ ਨੂੰ 5000 ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਇੰਸਪੈਕਟਰ ਮਨਜੀਤ ਸਿੰਘ ਨੱਤ ਨੂੰ ਸਕੂਲ ਦੀ ਮੈਨੇਜਮੈਂਟ ਵੱਲੋਂ ਮੋਮੈਂਟੋ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇੰਸਪੈਕਟਰ ਮਨਜੀਤ ਸਿੰਘ ਨੱਤ ਨੇ ਆਖਿਆ ਕਿ ਇਹ ਸਕੂਲ ਦਾ ਬਹੁਤ ਹੀ ਚੰਗਾ ਉਪਰਾਲਾ ਹੈ, ਜੋ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦਾ ਵੀ ਧਿਆਨ ਰੱਖਿਆ ਜਾਂਦਾ ਹੈ, ਜਿਸ ਨਾਲ ਸਕੂਲੀ ਬੱਚੇ ਬੁਰੀ ਸੰਗਤ ਵਿੱਚ ਨਹੀਂ ਪੈਂਦੇ ਅਤੇ ਉਹਨਾਂ ਮੈਨੇਜਮੈਂਟ ਦਾ ਵੀ ਧੰਨਵਾਦ ਕੀਤਾ। ਵੇਖੋ tv news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
And again, 2 point goes to the team. Pass to the GTBI. Trying for the dunk. Miss.
GTB, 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 GTB.
Once again.
ਅੱਜ ਸਕੂਲ 'ਚ ਮੈਚ ਹੋਏ।
ਅਸੀਂ ਜੀ, ਮੇਰੇ ਮਾਤਾ ਜੀ ਸ਼੍ਰੀਮਤੀ ਅਮਰਜੀਤ ਕੌਰ, ਉਹ ਸਕੂਲ ਦੇ ਫਾਊਂਡਰ ਚੇਅਰਪਰਸਨ ਸੀ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਬਾਸਕਟਬਾਲ ਟੂਰਨਾਮੈਂਟ ਕਰਵਾ ਰਹੇ ਹਾਂ। ਆਹ ਪਹਿਲਾ ਟੂਰਨਾਮੈਂਟ ਆ ਜਿਹਦੇ ਵਿੱਚ ਜਲੰਧਰ ਤੋਂ, ਪਠਾਨਕੋਟ, ਹੁਸ਼ਿਆਰਪੁਰ, ਅੰਮ੍ਰਿਤਸਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਟੀਮਸ ਆਈਆਂ ਨੇ। ਇਹਨਾਂ ਦਾ ਫਸਟ ਪ੍ਰਾਈਜ਼ ਜਿਹੜਾ ਵਿਨਰ ਟੀਮ ਹੋਊਗੀ, ਉਹਨੂੰ 15,000 ਰੁਪਇਆ ਦਿੱਤਾ ਜਾਊਗਾ, ਸੈਕੰਡ ਨੂੰ 10,000 ਔਰ ਥਰਡ ਨੂੰ 5000 ਰੁਪਇਆ ਦਿੱਤਾ ਜਾਊਗਾ। ਪਲੱਸ ਅੱਜ ਓਪਨਿੰਗ ਆ ਤੇ ਅੱਜ ਸਰਦਾਰ ਮਨਜੀਤ ਸਿੰਘ SHO Taragarh, ਇਹਨਾਂ ਨੇ ਆ ਕੇ ਓਪਨਿੰਗ ਕੀਤੀ ਆ, ਬੱਚਿਆਂ ਨੂੰ ਹੌਸਲਾ ਅਫਜ਼ਾਈ ਕੀਤੀ ਆ ਤੇ ਉਹਨਾਂ ਦਾ ਮਨੋਬਲ ਜਿਹੜਾ ਵਧਾਇਆ ਵਾ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਸਵਾਗਤ ਕਰਦੇ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਣੇ ਕੀਮਤੀ ਟਾਈਮ ਚੋਂ, ਇੰਨੇ ਰੁਝੇਵੇਂ ਭਰੇ ਟਾਈਮ ਦੇ ਵਿੱਚੋਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਨਾਲ ਆ ਕੇ ਤੇ ਬੈਠੇ ਨੇ ਤੇ ਸਾਨੂੰ ਇੱਜ਼ਤ ਮਾਣ ਬਖਸ਼ਿਆ ਹੈ। ਧੰਨਵਾਦ।
ਸੀਨੀਅਰ ਦੀ ਟੀਮਾਂ ਆਈਆਂ ਕਿ ਜੂਨੀਅਰ ਬੱਚੇ ਵੀ ਆਏ ਨੇ?
ਇਹ ਸੀਨੀਅਰ ਟੀਮਾਂ ਹੀ ਆ ਸਾਰੀਆਂ। ਓਪਨ ਬਾਸਕਟਬਾਲ ਟੂਰਨਾਮੈਂਟ ਆ, ਇਹ 'ਚ ਸੀਨੀਅਰ ਟੀਮਸ ਹੀ ਆ ਇਸ ਸਾਲ, ਅਗਲੇ ਸਾਲ ਫਿਰ ਜੂਨੀਅਰ ਟੀਮ ਵੀ ਬੁਲਾਵਾਂਗੇ। ਇਹ ਅਜੇ ਪਹਿਲਾ ਫਸਟ ਸਟਾਰਟਿੰਗ ਉਪਰਾਲਾ ਕੀਤਾ ਗਿਆ ਵਾ। ਇਸ ਤੋਂ ਬਾਅਦ ਹੁਣ ਬਾਬਾ ਜੀ ਦੀ ਕਿਰਪਾ ਨਾਲ ਡੇ ਬਾਈ ਡੇ ਵੱਧ ਤੋਂ ਵੱਧ ਇਹ 'ਚ ਹੋਰ ਵੀ ਨਿਖਾਰ ਕੀਤਾ ਜਾਊਗਾ।
ਅੱਜ ਮੈਂ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਕਲਿਆਣਪੁਰ ਧਾਰੀਵਾਲ ਵਿਖੇ ਮਾਤਾ ਅਮਰਜੀਤ ਕੌਰ ਦੀ ਯਾਦ ਵਿੱਚ ਜੋ ਬਾਸਕਟਬਾਲ ਮੈਚ ਜਿਹੜਾ ਸ਼ੁਰੂ ਹੋ ਰਿਹਾ, ਉਹਦੀ ਓਪਨਿੰਗ ਦੇ ਸਬੰਧ ਵਿੱਚ ਮੈਂ ਇੱਥੇ ਪਹੁੰਚਾ ਹਾਂ ਤੇ ਬਹੁਤ ਵਧੀਆ ਉਪਰਾਲਾ ਆ। ਇਸ ਦੇ ਵਿੱਚ ਜੋ ਭਾਜੀ ਸੁਰਜੀਤ ਸਿੰਘ ਸਰਪੰਚ ਸਾਹਿਬ, ਮੈਡਮ MD ਸਾਹਿਬ ਤੇ ਹੋਰ ਸਟਾਫ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਨੇ ਜਾਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਹੈ, ਬਹੁਤ ਵਧੀਆ ਢੰਗ ਦੇ ਨਾਲ ਇਹ ਜਿਹੜਾ ਮੈਚ ਦਾ ਜਿਹੜਾ ਉਦਘਾਟਨ ਹੋਇਆ ਵਾ ਔਰ ਮੈਚ ਵਧੀਆ ਤਰੀਕੇ ਨਾਲ ਚੱਲ ਰਿਹਾ। ਟੀਮਾਂ ਵੀ ਬਹੁਤ ਵਧੀਆ ਨੇ ਤੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਸਮਾਜ ਵਾਸਤੇ ਬਹੁਤ ਜ਼ਰੂਰੀ ਨੇ, ਕਿਉਂਕਿ ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਸਰੀਰਕ ਕੁਸ਼ਲਤਾ ਦੀ ਵੀ ਬਹੁਤ ਜ਼ਰੂਰਤ ਹੁੰਦੀ ਆ। ਔਰ ਜਿਵੇਂ ਅੱਜ ਕੱਲ੍ਹ ਬੱਚੇ ਜਿਹੜੇ ਆ ਮਾੜੀ ਸੰਗਤ ਵਿੱਚ ਪੈ ਰਹੇ ਨੇ, ਜੋ ਖੇਡਾਂ ਦੇ ਮਿਆਰ ਨੂੰ ਜਦ ਉੱਚਾ ਚੁੱਕਾਂਗੇ ਤਾਂ ਜੋ ਬੱਚੇ ਆ ਉਹ ਮਾੜੀ ਸੰਗਤ ਨੂੰ ਛੱਡ ਕੇ ਖੇਡਾਂ ਨਾਲ ਜੁੜਨਗੇ ਤੇ ਵਧੀਆ ਜਿਹੜਾ ਸਮਾਜ ਆ ਉਹ ਸਿਰਜਣਗੇ। ਇਸ ਕੰਮ ਵਾਸਤੇ ਮੈਂ ਸਾਰੇ ਸਟਾਫ ਨੂੰ, ਸਾਰੇ ਸਕੂਲ ਦੇ ਜਿਹੜਾ ਆਪਣੇ ਚੇਅਰਮੈਨ ਸਾਹਿਬ, ਦੁਬਾਰਾ ਤੋਂ MD ਸਾਹਿਬ, ਸਰਪੰਚ ਸਾਹਿਬ, ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਵਧੀਆ ਉਪਰਾਲਾ। Thank you.